ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਨਾਈਵਾਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਕਤੂਰੇ ਵਿਕਾਊ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਡਾਕਟਰ ਆ ਕ- ਕਤੂਰਿਆਂ ਦਾ, ਠੀਕ ਹੈ ਨਾ? ਅ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਪਹਿਲਾਂ ਆਪਣਾ।
ਬਾਈ ਜੀ, ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਹਾਂਜੀ।
ਹਾਂਜੀ।
ਤੇ ਪਿੰਡ?
ਪਿੰਡ ਹੈਗਾ ਜੀ ਨਾਈ ਵਾਲਾ।
ਤੇ ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ।
ਹਾਂਜੀ।
ਆਪਣੀ ਦੁਕਾਨ ਕਿੱਥੇ ਹੈ ਜੀ, ਦੱਸ ਦਿਓ ਐਡਰੈਸ।
ਆਪਣੀ ਦੁਕਾਨ ਹੈਗੀ ਹੈ ਜੀ ਪੱਤੀ ਰੋਡ ਦੇ ਉੱਤੇ।
ਹਾਂਜੀ।
ਜ਼ਿਲ੍ਹਾ ਆਪਣੇ ਬਰਨਾਲੇ ਦੇ ਵਿੱਚ ਆ, ਪੱਤੀ ਰੋਡ ਦੇ ਉੱਤੇ। ਜਦੋਂ ਆਪਾਂ ਅ, ਪੱਤੀ ਨੂੰ ਜਾਂਦੇ ਆ ਨਾ, ਤਾਂ ਬਰਨਾਲੇ ਦੇ ਅੰਦਰ ਅੰਦਰ ਹੀ ਆਪਣੀ ਦੁਕਾਨ ਆ ਜਾਂਦੀ ਆ।
ਹਾਂਜੀ, ਠੀਕ ਹੈ ਜੀ।
ਚੱਕੀ ਦੇ ਕੋਲ।
ਕੀ ਨਾਮ ਆਪਣੀ ਦੁਕਾਨ ਦਾ?
ਕਰਾਊਨ ਪੈਟ ਸ਼ਾਪ ਆ ਜੀ।
ਠੀਕ ਹੈ।
ਹਾਂਜੀ।
ਹਾਂਜੀ ਬਈ, ਇਹਨਾਂ ਦੀ ਦੱਸੋ ਕਤੂਰੇ ਦੀ ਜਾਣਕਾਰੀ ਹੁਣ।
ਇਹ ਜੀ ਆਪਣੇ ਕੋਲੇ ਜਿਹੜੇ ਬੱਚੇ ਨੇ, ਇਹ ਕਲਚਰ ਟੋਏ ਦੇ ਬੱਚੇ ਨੇ ਜੀ।
ਹਾਂਜੀ।
ਪੂਰੀ ਵਧੀਆ ਕੁਆਲਿਟੀ ਦੇ ਨੇ, ਵਧੀਆ ਬਲੱਡ ਲਾਈਨ ਦੇ ਬੱਚੇ ਨੇ।
ਹਾਂਜੀ।
ਤੇ ਬੱਚਿਆਂ ਦੀ ਪੂਰੀ ਗਾਰੰਟੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਕਿੰਨੇ ਕਿੰਨੇ ਟਾਈਮ ਦਾ ਹੋ ਗਿਆ ਵੀਰੇ ਇਹ?
ਇਹ ਤਕਰੀਬਨ ਜੀ ਚਾਲੀ ਪੰਤਾਲੀ ਦਿਨਾਂ ਦੇ ਬੱਚੇ ਹੋ ਗਏ ਆ।
ਠੀਕ ਹੈ ਜੀ।
ਹਾਂਜੀ, ਪੰਜ ਬੱਚੇ ਨੇ ਆਪਣੇ ਕੋਲੇ।
ਹਾਂਜੀ।
ਇੱਕ ਫੀਮੇਲ ਆ ਤੇ ਚਾਰ ਹੈਗੇ ਜਿਹੜੇ ਆ ਮੇਲ ਨੇ। ਆ ਤਕਰੀਬਨ ਆਹ ਵਾਲੇ ਮੇਲ ਨੇ ਜੀ।
ਠੀਕ ਹੈ।
ਆ ਜਿਹੜੀ ਆ ਫੀਮੇਲ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਲੋ ਭਰਾ, ਚੈੱਕ ਕਰ ਸਕਦੇ, ਬਹੁਤ ਸੋਹਣੇ ਆ ਬੱਚੇ। ਤੇ ਰੇਟ ਰੂਟ ਭਰਾ ਇਹਨਾਂ ਦਾ ਜਾਇਜ਼?
ਇਹ ਰੇਟ ਜੀ ਆਪਾਂ ਫੋਨ ਤੇ ਕਰ ਲਾਂਗੇ ਜੀ।
ਫੋਨ ਤੇ ਕਰੋਗੇ?
ਹਾਂਜੀ।
ਠੀਕ ਹੈ ਜੀ। ਦੁੱਧ ਦੁੱਧ ਲੱਗਦਾ ਪੂਰਾ?
ਹਾਂਜੀ ਹਾਂ, ਤਕਰੀਬਨ ਚਾਲੀ ਪੰਤਾਲੀ ਦਿਨਾਂ ਦੇ ਹੋ ਗਏ। ਜਦੋਂ ਛੋਟਾ ਤਕਰੀਬਨ ਪੱਚੀ ਕੁ ਦਿਨਾਂ ਦਾ ਹੁੰਦਾ, ਉਦੋਂ ਬੱਚਾ ਖਾਣਾ ਪੀਣਾ ਸ਼ੁਰੂ ਕਰ ਦਿੰਦਾ।
ਕਿਉਂ?
ਆਪਾਂ ਫੇਰ ਵੀ ਵੱਡੇ ਕਰਕੇ ਜਿਹੜੇ ਦਿੱਤੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਜਿਹੜਾ ਵੀ ਆਪਣੇ ਤੋਂ ਖਰੀਦੂਗਾ ਬੱਚਾ, ਇਹਦੀ ਪਹਿਲੀ ਵੈਕਸੀਨ ਆ ਜਿਹੜੀ ਆਪਾਂ ਫ੍ਰੀ ਕਰਕੇ ਦਵਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਅਹ, ਜੇ ਕਿਸੇ ਨੇ ਬਈ ਘਰੇ ਕਿਸੇ ਨੇ ਕਤੂਰਾ ਬਿਮਾਰ ਆ, ਨਹੀਂ ਟ- ਹੈਗਾ ਉਹਨਾਂ ਕੋਲ ਸਾਧਨ ਆਉਣ ਦਾ, ਤੁਸੀਂ ਘਰੇ ਜਾ ਕੇ ਇਲਾਜ ਕਰ ਦਿੰਦੇ?
ਹਾਂਜੀ ਹਾਂਜੀ, ਘਰੇ ਜਾ ਕੇ ਵੀ ਇਲਾਜ ਕਰਦੇ ਆ। ਕੋਈ ਵੀ ਡੌਗ ਆ ਜਾਂ ਕੁਝ ਵੀ ਆ, ਆਪਣਾ ਹਰ ਇੱਕ ਜਾਨਵਰ ਦਾ ਆਪਾਂ ਟ੍ਰੀਟਮੈਂਟ ਆ ਕਰਦੇ ਆ।
ਹਾਂਜੀ, ਠੀਕ ਹੈ ਜੀ।
ਘਰ ਜਾ ਕੇ ਵੀ ਕਰਦੇ ਆ, ਜੇਕਰ ਆਪਣੇ ਕੋਲੇ ਆਉਂਦਾ ਉੱਦਾਂ ਵੀ ਕਰਦੇ ਆ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ। ਇਹਦੇ ਮਾਂ ਪਿਓ ਆਪਣੇ ਕੋਲ ਹੀ ਵੀਰੇ?
ਹਾਂਜੀ, ਆ ਮਦਰ ਫਾਦਰ ਹੈਗੇ ਆ ਜੀ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ।
ਲੋ ਭਰਾ, ਚੈੱਕ ਕਰ ਸਕਦੇ ਹੋ। ਚੈੱਕ ਕੱਲਾ ਕੱਲਾ ਕਰਕੇ ਦਿਖਾ ਦਿਓ ਦੋਨੇ ਚੱਕ ਕੇ ਉੱਪਰ ਕਰ ਕਰਕੇ। ਹਾਂ, ਇਹ ਕੀ ਹੈ ਜੀ, ਕੁੱਤਾ ਕੁੱਤੀ ਹੈ?
ਇਹ ਜੀ ਮੇਲ ਹੈ ਜੀ।
ਮੇਲ, ਠੀਕ ਹੈ। ਇਹਨੂੰ ਸਾਈਡ ਤੇ ਕਰ ਦਿਓ ਜੀ।
ਹਾਂਜੀ।
ਠੀਕ ਹੈ। ਦੂਜਾ ਦਿਖਾ ਦਿਓ ਜੀ।
ਆ ਵੀ ਇਹ ਦੂਜਾ ਮੇਲ ਹੈ ਜੀ।
ਇਹ ਇਹ ਦੋ ਦੂਜਾ ਨੰਬਰ।
ਹਾਂਜੀ।
ਹਾਂਜੀ। ਤੀਜਾ ਜੀ?
ਆ ਫੀਮੇਲ ਹੈ ਜੀ।
ਠੀਕ ਹੈ ਜੀ, ਫੀਮੇਲ ਆ, ਬਹੁਤ ਸੋਹਣੀ ਆ।
ਹਾਂਜੀ।
ਠੀਕ ਹੈ ਜੀ।
ਤੇ ਆ ਹੈਗਾ ਜੀ ਮੇਲ।
ਠੀਕ ਹੈ ਜੀ।
ਹਾਂਜੀ।
ਮੇਲ ਤੇ ਫੀਮੇਲ 'ਚ ਫਰਕ ਆ ਜੀ ਰੇਟ ਦਾ?
ਹਾਂਜੀ, ਫੀਮੇਲ ਤੇ ਫੀਮੇਲ ਦੇ ਵਿੱਚ ਫਰਕ ਹੈ ਜੀ, ਪਰ ਹਲੇ ਤਾਂ ਦੇਖਦੇ ਆ।
ਹਾਂਜੀ।
ਕੋਈ ਗੱਲ ਨਹੀਂ ਆ, ਹਜੇ ਦੇ ਪੈਸੇ ਲੱਗੇ ਹੋਏ ਨੇ ਜੀ।
ਠੀਕ ਹੈ ਜੀ।
ਤੇ ਬਾਕੀ ਦੇਖਦੇ ਆ, ਕੋਈ ਗੱਲ ਨਹੀਂ, ਦੇਖ ਕੇ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਜਿਹੜੀ ਵੈਕਸੀਨ ਆ ਜੀ, ਜੇਕਰ ਆਪਣਾ ਆ, ਆ, ਬਰਨਾਲੇ ਏਰੀਏ ਦੇ ਅੰਦਰ ਹੋਇਆ ਤਾਂ ਕੋਈ ਵੀ ਤਕਰੀਬਨ ਪੰਦਰਾਂ ਕੁ ਕਿਲੋਮੀਟਰ ਤੱਕ ਆਪਾਂ ਫ੍ਰੀ ਵੈਕਸੀਨ ਕਰ ਸਕਦੇ ਹਾਂ।
ਹਾਂਜੀ, ਠੀਕ ਹੈ ਜੀ।
ਇਸ ਤੋਂ ਬਾਅਦ ਜਿਵੇਂ ਆਪਾਂ ਇਸ ਤੋਂ ਬਾਅਦ ਨਹੀਂ ਕਰ ਸਕਦੇ।
ਹਾਂਜੀ।
ਡਿਲੀਵਰੀ ਵੀ ਹੋ ਜੂਗੀ ਜੀ।
ਠੀਕ ਹੈ।
ਹਾਂਜੀ।
ਅੱਛਾ, ਪਹੁੰਚ ਵੀ ਕਰ ਦੋਗੇ?
ਹਾਂਜੀ, ਪਹੁੰਚ ਵੀ ਹੋ ਜੂਗੀ, ਉਹਦੇ ਐਕਸਟਰਾ ਚਾਰजेस ਲੱਗਣਗੇ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਇਹ ਸਭ ਤੋਂ ਛੋਟੇ ਆ, ਕ- ਕਿਹੜੇ ਕਲਚਰ ਪਾਵਾਂ ਜੀ?
ਹਾਂਜੀ, ਇਹ ਕਲਚਰ ਟੋਏ ਆ ਜੀ।
ਟਵਾਏ?
ਹਾਂਜੀ।
ਛੋਟੇ?
ਹਾਂਜੀ ਹਾਂਜੀ।
ਛੋਟੇ ਕੱਦ ਵਾਲੇ ਆ।
ਹਾਂਜੀ ਹਾਂਜੀ, ਜਦ ਇਹਨਾਂ ਦੇ ਪੂਰੀ ਵਧੀਆ ਆਊਗੀ।
ਹਾਂਜੀ।
ਤੇ ਜਿਹੜੇ ਡ- ਆਹ ਤਕਰੀਬਨ ਆਹ ਦੇਖੋ।
ਹਾਂਜੀ।
ਜੱਤ ਜਿਹੜੀ ਪੂਰੀ ਵਧੀਆ ਹੋਊਗੀ ਜੀ।
ਠੀਕ ਹੈ ਜੀ।
ਹਾਂਜੀ।
ਜੇ ਬੁੱਕ ਕਰਾਉਣਾ, ਬੁੱਕ ਵੀ ਕਰਾ ਸਕਦਾ ਅਗਲਾ ਜੀ ਕਰਾਉਣਾ?
ਹਾਂਜੀ, ਬੁੱਕ ਕਰਾ ਸਕਦੇ ਆ ਜੀ, ਕਿਤੇ ਵੀ ਆਪਾਂ ਡਿਲੀਵਰੀ ਵੀ ਕਰ ਦਾਂਗੇ ਜੀ।
ਠੀਕ ਹੈ ਜੀ। ਡਿਲੀਵਰੀ ਵੀ ਕਰ ਦੋਗੇ ਜੇ ਅਗਰ ਅਗਲਾ ਆ ਕੇ ਲੈ ਕੇ ਮਨਪਸੰਦ ਲੈ ਜਾਣਾ ਉਹਦੇ ਚਾਰਜ?
ਹਾਂਜੀ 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 ਲਿਜਾ ਸਕਦਾ ਜੀ, ਜਿਹੜਾ ਵੀ ਅਗਲਾ ਘਰੇ ਆ ਕੇ ਲਿਜਾ ਲੈ ਲਿਜਾਣਾ ਚਾਹੇ ਜਾਂ ਆਪਣੇ ਤੋਂ ਡਿਲੀਵਰੀ ਡਿਲੀਵਰੀ ਕਰਾਉਣੀ ਹੋਵੇ ਤਾਂ ਆਪਾਂ ਇਹ ਘਰੇ ਪਹੁੰਚ ਕਰ ਸਕਦੇ ਹਾਂ ਆਪਾਂ।
ਠੀਕ
ਤੇ ਦੂਜੀ ਗੱਲ, ਆਪਣੇ ਕੋਲੇ ਸਾਰੀਆਂ ਬਰੀਡਾਂ ਦੇ ਹੀ ਡੌਗ ਜਿਹੜੇ ਹੁੰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਸਾਰੇ ਬਰੀਡਾਂ ਦੇ ਹੁੰਦੇ ਆਪਣੇ, ਜਿਵੇਂ ਜਰਮਨ ਜਰਮਨ?
ਹਾਂਜੀ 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 ਹਾਂਜੀ।
ਠੀਕ ਹੈ ਜੀ, ਠੀਕ ਹੈ। ਉਹਨਾਂ ਦੇ ਬੱਚੇ ਸੇਲ ਕਰਦੇ ਹੋ? ਠੀਕ ਆ। ਅਹ ਤੇ ਹੋਰ ਵੀਰੇ ਆਪਾਂ ਕਾਹਦੀ ਕਾਹਦੀ ਡਾਕਟਰੀ ਕਰਦੇ ਆ ਇਕੱਲੇ ਕਤੂਰਿਆਂ ਦੀ ਆ?
ਹੋਰ ਜੀ ਤਕ ਤਕਰੀਬਨ ਤਾਂ ਜੀ ਸਾਰੇ ਜਿਹੜੇ ਐਨੀਮਲ ਦੀ ਆਪਾਂ ਕਰਦੇ ਆ ਜੀ।
ਠੀਕ ਆ। ਬੱਚੇ।
ਤੇ ਦੂਸਰੇ ਨੰਬਰ ਦੇ ਉੱਤੇ ਜਿਵੇਂ ਡੌਗ ਦਾ ਕੋਈ ਵੀ ਟਰੀਟਮੈਂਟ ਹੈ, ਜਿਵੇਂ ਆਪਾਂ ਗਰੂਮਿੰਗ ਕਰਾਉਣੀ ਆ, ਵਾਲ ਕਟਾਉਣੇ ਨੇ ਡੌਗ ਦੇ, ਘਰੇ ਘਰੇ ਵੀ ਆਪਾਂ ਕੱਟ ਦਿੰਨੇ ਆ।
ਓਕੇ।
ਤੇ ਕੋਈ ਵੀ ਜਿਹੜਾ ਟਰੀਟਮੈਂਟ ਆਪਾਂ ਕਰ ਦਿੰਨੇ ਆ।
ਠੀਕ ਹੈ ਜੀ।
ਹਾਂਜੀ।
ਲੋ ਭਰਾ, ਡਾਕਟਰ ਸਾਹਿਬ ਨਾਲ ਜ਼ਰੂਰ ਕਨੈਕਟ ਕਰੋ। ਇਹਦੇ ਕੋਲ, ਬਾਈ ਕੋਲ ਕਤੂਰੇ ਵੀ ਆ, ਜਿਸ ਕਿਸੇ ਨੂੰ ਚਾਹੀਦੇ ਆ ਤਾਂ ਬਾਈ ਕਹਿੰਦਾ ਆਪਣੇ ਕੋਲ ਹਰ ਤਰ੍ਹਾਂ ਦੇ ਕਤੂਰੇ ਆਪ ਨੂੰ ਮਿਲ ਜਾਂਦੇ ਆ ਜੀ। ਡਿਲੀਵਰੀ ਬਾਈ ਕਹਿੰਦਾ ਪਹੁੰਚ ਕਰ ਦਾਂਗੇ, ਠੀਕ ਹੈ ਨਾ? ਉਹਦਾ ਖਾਸ ਖਰਚਾ ਤੁਹਾਨੂੰ ਪਤਾ ਹੀ ਆ, ਐਕਸਟਰਾ ਲੱਗ ਜਾਂਦਾ ਹੁੰਦਾ ਨਾ। ਠੀਕ ਆ ਡਾਕਟਰ ਸਾਹਿਬ, ਓਕੇ, ਬਾਏ।
ਠੀਕ ਹੈ ਜੀ, ਧੰਨਵਾਦ ਜੀ।